ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਪੰਜਾਬ ਦੇ ਇੱਕ ਬਹੁਤ ਵੱਡੇ ਸਿੰਗਰ ਸੀ ਉਹਨਾਂ ਨੂੰ ਲੈ ਕੇ ਕੈਸੀ ਖਬਰ ਮੈਂ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਯਾਨੀ ਡਾਕਟਰਾਂ ਨੇ ਜਿਹੜਾ ਐਕਸੀਡੈਂਟ ਹੋਇਆ ਸੀ ਉਹਦੇ ਵਿੱਚ ਰਾਜਵੀਰ ਜਵੰਦਾ ਦੀ ਕਈ ਜਗ੍ਹਾ ਤੋਂ ਜਾਂਦੀ ਰੀੜ ਦੀ ਹੱਡੀ ਟੁੱਟੀ ਹੈ ਔਰ ਦੂਜੇ ਪਾਸੇ ਬ੍ਰੇਨ ਡੈੱਡ ਹੋ ਚੁੱਕਿਆ ਸੀ ਔਰ ਹੁਣ ਜਿਹੜੀ ਖਬਰ ਡਾਕਟਰਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਮਨਕੀਰ ਤੌਣਖ ਦੇ ਸਾਹਮਣੇ ਕਰ ਦਿੱਤਾ ਔਰ ਮਨਕੀਰਤ ਦੇ ਮੂੰਹੋਂ ਮੈਂ ਤੁਹਾਨੂੰ ਇਹ ਖਬਰ ਸੁਣਾਉਣ ਜਾ ਰਿਹਾ ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਕਰਤੱਲੀ ਬਚਾ ਦਿੱਤੀ ਹੈ ਬਹੁਤ ਸਾਰੇ ਲੋਕ ਅਰਦਾਸਾਂ ਕਰਾ ਰਹੇ ਨੇ ਆਪਣੇ ਪੱਦਰ ਤੇ ਯਾਨੀ ਗੁਰੂ ਘਰਾਂ ਦੇ ਵਿੱਚ ਜਾ ਕੇ ਰਾਜਵੀਰ ਜਵੰਦਾ ਬਾਰੇ ਲੋਕ ਅਰਦਾਸਾਂ ਕਰਵਾ ਰਹੇ ਨੇ ਪਰ ਰਾਜਵੀਰ ਜਵੰਦਾ ਇੱਕ ਐਸੇ ਸਿੰਗਰ ਜਿਨ੍ਹਾਂ ਦਾ ਕੰਟਰੋਵਰਸੀ ਦੇ ਵਿੱਚ ਕਦੇ ਹੀ ਨਾਮ ਨਹੀਂ ਆਇਆ ਪਰ ਪੰਜਾਬ ਦੇ ਬਹੁਤੇ ਲੋਕ ਨੇ ਜਿਹੜੇ ਰਾਜਵੀਰ ਜਵੰਦਾ ਨੂੰ ਬੱਚਾ ਬੱਚਾ ਯਾਨੀ ਐਸ ਵਕਤ ਤੋਂ ਹੀ ਕਹਿ ਰਿਹਾ ਸੀ ਕਿ ਭਾਈ ਰਾਜਵੀਰ ਜਵੰਦਾ ਵਾਸਤੇ ਕੋਈ ਚਮਤਕਾਰ ਕਰਨ ਪਰਮਾਤਮਾ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ ਪਰ ਮਨਕੀਰ ਤੌਲਖ ਨੇ ਜ਼ੀਰੋ ਗਰਾਉਂਡ ਤੋਂ ਰਿਪੋਰਟ ਕੀ ਹੈ ਡਾਕਟਰਾਂ ਦੀ ਡਾਕਟਰਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕਰ ਦਿੱਤਾ ਕਿ ਰਾਜਵੀਰ ਜਵੰਦਾ ਬਚਣਗੇ ਜਾਂ ਨਹੀਂ ਬਚਣਗੇ ਇਹ ਖਬਰ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਡੇ ਸਾਹਮਣੇ ਪਹਿਲੀ ਵਾਰ ਦਿਖਾਉਣ ਜਾ ਰਿਹਾ ਕਿਉਂਕਿ ਜਿਹੜੇ ਮਨਕੀਰ ਤੌਲਖ ਨੇ ਉਹਨਾਂ ਨੇ ਬਿਲਕੁਲ ਜ਼ੀਰੋ ਗਰਾਉਂਡ ਤੋਂ ਜਾ ਕੇ ਪੰਜਾਬੀਆਂ ਨੂੰ ਸੁਨੇਹਾ ਦੇ ਦਿੱਤਾ ਰਾਜਵੀਰ ਜਵੰਦਾ ਬਾਰੇ ਕਿਉਂਕਿ ਸਿੰਗਰ ਬਹੁਤ ਹੀ ਨਰਮ ਸੁਭਾਅ ਦੇ ਸੀ ਵੈਸੇ ਨਿੱਜੀ ਜ਼ਿੰਦਗੀ ਦੇ ਵਿੱਚ ਤਾਂ ਉਹਨਾਂ ਦੇ ਵਿੱਚ ਇੱਕ ਠੱਠਾ ਵੱਜਦਾ ਉਹਦੇ ਨਾਲ ਐਕਸੀਡੈਂਟ ਹੁੰਦਾ ਸਾਰਿਆਂ ਨੂੰ ਤੁਸੀਂ ਖਬਰਾਂ ਇਹ ਸੁਣੀਆਂ ਆਉਣਗੀਆਂ ਪਰ ਤਿੰਨ ਜਗਾ ਤੋਂ ਰੀੜ ਦੀ ਹੈੱਡੀ ਦਾ ਟੁੱਟਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਔਰ ਉਸ ਤੋਂ ਬਾਅਦ ਬ੍ਰੇਨ ਯਾਨੀ ਦਿਮਾਗ ਇੱਕਦਮ ਸੁੰਨ ਤੇ ਡੈੱਡ ਕਹਿ ਸਕਦੇ ਜਿਵੇਂ ਕਿ ਕੰਮ ਨਹੀਂ ਕਰਦਾ ਆਕਸੀਜਨ ਦਿਮਾਗ ਤੱਕ ਨਹੀਂ ਜਾ ਰਹੀ ਯਾਨੀ ਅਸਵਰਤ ਵਰਟੀ ਲੀਟਰ ਤੇ ਨਹੀਂ ਪਰ ਮਨਕੀਰ ਤਾਲਖ ਨੇ ਡਾਕਟਰਾਂ ਦੇ ਕੋਲੋਂ ਜਿਹੜੀ ਗੱਲਬਾਤ ਹੋਈ ਹੈ ਮਨਕੀਰ ਤਾਲਖ ਨੇ ਖੁਲਾਸਾ ਕੀਤਾ ਤਾਂ ਮੈਂ ਪਹਿਲੀ ਖਬਰ ਇਹ ਤੁਹਾਡੇ ਸਾਹਮਣੇ ਧਰੂੰਗਾ ਉਸ ਤੋਂ ਬਾਅਦ ਪੰਜਾਬ ਦੀ ਸਭ ਤੋਂ ਵੱਡੀ ਖਬਰ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਔਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆ ਰਹੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾ ਰਾਜਵੀਰ ਜਵੰਦਾ ਕਿ ਇਹਨਾਂ ਦੀ ਸਥਿਤੀ ਦੇ ਵਿੱਚ ਨੇ ਸੁਣ ਲੋ ਜਰਾ ਧਿਆਨ ਦੇ ਨਾਲ ਕਿ ਆਖਰ ਮਨਕੀਰ ਤਾਲਖ ਹਸਪੀਟਲ ਦੇ ਵਿੱਚ ਜਾ ਕੇ ਆਏ ਨੇ ਉਹ ਵੈਂਟੀਲੀਟਰ ਤੇ ਨੇ ਪਰ ਡਾਕਟਰ ਬਚਨ ਦੀ ਆਸ ਕਹਿ ਰਹੇ ਆ ਜਾਂ ਨਹੀਂ ਸੁਣੋ ਤੇਰੇ ਬਾਬੇ ਅਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਚਮਤਕਾਰ ਹੀ ਹੋਵੇ ਭਰਾ ਨੂੰ ਬਾਬਾ ਠੀਕ ਕਰੇ ਬਾਕੀ ਹਰ ਕ੍ਰਿਟੀਕਲ ਆ ਬਹੁਤ ਪਲੋ ਮਾਇ ਟੂ ਤੱਕ ਆਕਸੀਜਨ ਹੀ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ ਸਾਰੇ ਘਰ ਘਰ ਅਰਦਾਸਾਂ ਕਰੋ ਯਾਰ ਬਸ ਭਰਾ ਨੂੰ ਬਾਬਾ ਸਹੀ ਕਰ ਕਿਵੇਂ ਮਰਦੀ ਗਾ ਜਿਵੇਂ ਅਸੀਂ ਦੇਖਿਆ ਕਿ ਕੋਈ ਕੋਈ ਕੌਂਟਰੋਵਰਸੀ ਨਹੀਂ ਕਦੇ ਆਇਆ ਯਾਰ ਕਿਸੇ ਚੀਜ਼ ਯਾਰ ਛੋਟੇ ਬੱਚੇ ਆ ਯਾਰ ਦੋ ਨਿਆਣੇ ਆ ਤਾਂ ਕਿ ਨਾ ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਨਹੀਂ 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 ਬਹੁਤ ਕਿਵੇਂ ਕਿਵੇਂ ਮਰਜੀ ਵਾਈਕਰੂ ਮਰਦਾ ਸਾਹਿਬ ਦਾ ਤਾਂ ਕਿਵੇਂ ਮਰਜੀ ਕਰ ਚਮਤਕਾਰ ਕਰ ਭਰਾ ਨੂੰ ਠੀਕ ਕਰ ਬਸ ਹੋਰ ਕੁਝ ਨਹੀਂ ਮੇਰੇ ਕੋਈ ਉੱਪਰ ਵੀ ਕੀ ਹਾਲਾਤ ਨੇ ਸਾਡੇ ਡਾਕਟਰਸ ਕੀ ਕਹਿ ਰਹੇ ਨੇ ਕਿ ਹਰੇਕ ਬੰਦਾ ਅਰਦਾਸ ਕਰ ਰਿਹਾ ਅਰਦਾਸ ਕਰੂ ਬਸ ਪੜਾ ਲਾਊਗਾ ਬਸ ਕਿਵੇਂ ਮਰਜੀ ਮੈਂ ਤਾਂ ਬਾਬੇ ਨੂੰ ਆਈ ਕਹਿੰਨਾ ਬਾਬਾ ਠੀਕ ਕਰ ਭਾਨ ਕਿਵੇਂ ਮਰਜੀ ਠੀਕ ਹੋਰ ਬਸ ਠੀਕ ਕਰ ਗ੍ਰਹਿਮ ਜਾਂ ਲੱਗੇ ਕੈਂਡਾ ਸੀ ਜੇ ਹਾਂ ਕੋ ਯਾਰ ਇੱਕੋ ਲੱਗੋ ਯਾਰ ਦੇਖਿਆ ਨਹੀਂ ਆਂਦਾ ਬਾਈ ਇਹ ਕੋ ਆਪਣਾ ਟੱਠਾ ਨਹੀਂ ਦਸਾਣ ਤੇ ਇਹ ਦੂਜੇ ਨੰਬਰ ਤੇ ਵੀ ਬਾਈਕ ਹਨਾ ਸਾਣ ਬੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਥਾਵਾ ਤੋਂ ਲੱਗ ਆਪਣਾ ਰੇਡ ਦੀ ਹੱਜੀ ਹਨਾ ਦੋ ਥਾਵਾਂ ਤੋਂ ਟੁੱਟੀ ਆ ਤੇ ਇਥੋਂ ਮਣਕਾ ਵਿਚੋਂ ਕਹਿੰਦੇ ਮਣਕਾ ਟੁੱਟ ਗਿਆ ਉਹਦੇ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ ਤੇ ਵੈਂਟੀਲੇਟਰ ਤੇ ਦੂ ਅਟੈਕ ਆ ਗਿਆ ਤੇ ਉਹ ਵਾਪਾਪਾ ਸਹੀ ਕਰੇ ਕਿਵੇਂ ਮਰਦੀ ਵੀਰੇ ਸਾਰੇ ਯਾਰ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ ਮਰਦੀ ਵਸਾ ਪਾਪੜੀ ਕਰੇ ਯਾਰ ਮਨਕੀਰ ਤਾਲਖ ਨੇ ਖੁਲਾਸਾ ਕਰ ਦਿੱਤਾ ਕਿ ਭਾਈ ਬੈਲਟੀ ਲੀਟਰ ਤੇ ਤਾਂ ਹੈ ਪਰ ਦੋ ਅਟੈਕ ਆ ਚੁੱਕੇ ਨੇ ਰਾਜਵੀਰ ਜਵੰਦਾ ਨੂੰ ਯਾਨੀ ਸਥਿਤੀ ਨਾਜੁਕਾ ਪਰਮਾਤਮਾ ਅਗੇ ਅਰਦਾਸ ਕਰਨ ਦੀ ਅਪੀਲ ਕੀਤੀ ਹੈ ਪੂਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਆਪਣਾ ਇੱਕ ਪੰਜਾਬੀ ਭਰਾ ਇੱਕ ਸਿੰਗਰ ਪੰਜਾਬ ਦੀ ਧਰਤੀ ਤੋਂ ਪਤਾ ਨਹੀਂ ਕਿੰਨੇ ਕੁ ਹੀਰੇ ਇੱਥੇ ਜਨਮ ਲੈ ਕੇ ਤੇ ਪੰਜਾਬ ਦਾ ਨਾਮ ਰੌਸ਼ਨ ਕਰਕੇ ਚਲੇ ਜਾਂਦੇ ਨੇ ਪਰ ਸਾਡੇ ਪੰਜਾਬੀਆਂ ਦਾ ਵੀ ਕਿਤੇ ਨਾ ਕਿਤੇ ਹੱਕ ਬਣਦਾ ਕਿ ਐਸੇ ਨੌਜਵਾਨਾਂ ਦੇ ਲਈ ਅਰਦਾਸ ਕਰਨੀ ਤਾਂ ਬਣਦੀ ਹੈ ਅਸੀਂ ਵੀ ਉਮੀਦ ਕਰਦੇ ਹਾਂ ਕਿ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਫਿਰ ਤੋਂ ਕਰ ਦੇਵੇ ਰਾਜਵੀਰ ਜਵੰਦਾ ਨੂੰ ਤਾਕੇ ਸਾਡੀ ਇੱਕ ਇੱਕ ਪੰਜਾਬੀ ਦੀ ਦਵਾ ਉਹਦੇ ਲਈ ਇੱਕ ਚਮਤਕਾਰ ਬਣ ਕੇ ਉਹਦੇ ਲਈ ਇੱਕ ਕੰਮ ਕਰੇ ਔਰ ਉਸ ਨੂੰ ਉਸ ਬਿਸਤਰ ਤੋਂ ਖੜਾ ਕਰ ਦੇਵੇ ਜਿੱਥੇ ਅੱਜ ਰਾਜਵੀਰ ਜਵੰਦਾ ਹਸਪੀਟਲ ਦੇ ਵਿੱਚ ਪਏ ਨੇ ਤਾਂ ਹੀ ਉਮੀਦ ਸਾਡੇ ਬੰਨਿਓ ਵੀ ਹੈ ਤਾਂ ਦੂਜੇ ਪਾਸੇ ਆਜੋ ਵੀ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਜਿਨ੍ਹਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਇੱਕ ਅੱਜ ਤੁਹਾਡੇ ਸਾਹਮਣੇ ਕੈਸੀ ਖਬਰ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਬਰਨ ਸ਼ਰਮਾ ਦੇ ਨਾਮ ਦੇ ਇੱਕ ਵਿਅਕਤੀ ਯਾਨੀ ਕਿ ਐਸਐਸਪੀ ਨੇ ਉਹਨਾਂ ਨੂੰ ਇੱਕ ਬਹੁਤ ਵੱਡੀ ਧਮਕੀ ਦਿੱੰਦੇ ਨੇ ਯਾਨੀ ਬਰਨ ਸ਼ਰਮਾ ਆਪਣੇ ਆਪ ਦੇ ਵਿੱਚ ਇੱਕ ਬੜੇ ਇਮਾਨਦਾਰ ਅਫੀਸਰ ਨੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਲਿਜਾਣ ਤੇ ਇੱਕ ਬਹੁਤ ਵੱਡਾ ਯੋਗਦਾਨ ਸਰਕਾਰ ਦੇ ਨਾਲ ਨਿਭਾਇਆ ਕਿਉਂਕਿ ਇੱਕ ਚੱਕੀ ਦਾ ਤਸਕਰ ਸੀ ਇਸ ਕਰਕੇ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਕਰਕੇ ਉਹਨਾਂ ਨੇ ਉਸ ਤੇ ਨੱਥ ਪਾ ਲਈ ਤਾਂ ਪੰਜਾਬ ਦੇ ਅੰਦਰ ਬਾਦਲਾਂ ਨੇ ਸ਼ੋਰ ਮਚਾ ਦਿੱਤਾ ਜੀ ਕਹਿੰਦੇ ਹੁਣ ਧਮਕੀਆਂ ਦੇਣ ਤੇ ਉੱਤਰ ਆਇਆ ਨੇ ਸੁਖਬੀਰ ਸਿੰਘ ਬਾਦਲ ਪਰ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੌਲਾ ਪੈ ਗਿਆ ਕਹਿੰਦੇ ਜੀ ਜੇਕਰ ਆਮ ਬੰਦਾ ਕਿਸੇ ਨੂੰ ਧਮਕੀ ਦੇ ਦੇਵੇ ਤੇ ਫੇਰ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਪ੍ਰਸ਼ਾਸਨ ਇੱਕ ਮਿੰਟ ਦਾ ਕੋਸ ਬੰਦੇ ਨੂੰ ਨਹੀਂ ਛੱਡਦਾ ਪਰ ਕਹਿੰਦੇ ਜੀ ਇੱਥੇ ਦਾ ਸੁਖਬੀਰ ਸਿੰਘ ਬਾਦਲ ਸ਼ਰੇਆਮ ਧਮਕੀ ਦੇ ਰਹੇ ਨੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ ਔਰ ਉਸ ਤੋਂ ਬਾਅਦ ਐਸਐਸਪੀ ਬਰਨੂ ਸ਼ਰਮਾ ਨੂੰ ਯਾਨੀ ਪੂਰੇ ਪ੍ਰਸ਼ਾਸਨ ਨੂੰ ਅਫਸਰ ਤੁਸੀਂ ਵੇਖਿਆ ਤੇ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਡੀਜੀਪੀ ਨੂੰ ਵੀ ਧਮਕੀ ਦਿੱਤੀ ਸੀ ਇਹਨਾਂ ਪਰਿਵਾਰਾਂ ਨੇ ਯਾਨੀ ਬਾਦਲ ਨੇ ਸੁਖਵੀਰ ਬਾਦਲ ਨੇ ਔਰ ਉਹਨਾਂ ਦੀ ਧਰਮ ਪਤਨੀ ਹਰ ਸਿਮਰਤ ਕੌਰ ਬਾਦਲ ਨੇ ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਦੇ ਉੱਤੇ ਚੜ ਗਿਆ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ ਯਾਨੀ ਬਿਕਰਮ ਸਿੰਘ ਮਜੀਠੀਆ ਦੀ ਜਗ੍ਹਾ ਤੇ ਸੁਖਵੀਰ ਬਾਦਲ ਜਾ ਸਕਦੇ ਨੇ ਪੰਜਾਬ ਦੇ ਲੋਕਾਂ ਨੇ ਇਹਦਾ ਰੋਲਾ ਇਹ ਪਾ ਰੱਖਿਆ ਕਹਿੰਦੇ ਮੁੱਖ ਮੰਤਰੀ ਐਕਸ਼ਨ ਕਿਉਂ ਨਹੀਂ ਕਰਦਾ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਧੱਕ ਦਿੱਤਾ ਇਸ ਤੇ ਐਨੀਗੇਸ਼ਨ ਨਹੀਂ ਲੱਗਦੇ ਕਦੇ ਮੁੱਖ ਮੰਤਰੀ ਨੂੰ ਪਾਗਲ ਕਿਹਾ ਜਾਂਦਾ ਕਦੇ ਕੁਛ ਕਹਿੰਦੇ ਨੇ ਫਿਰ ਤਾਂ ਇਹਦਾ ਮਤਲਬ ਇਹ ਹੈ ਵੀ ਸਰਕਾਰ ਬਾਦਲਾਂ ਦੀ ਹੈ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨਹੀਂ ਹੈਗੇ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈਗੀ ਪੰਜਾਬ ਦੇ ਅੰਦਰ ਪੰਜਾਬ ਦੇ ਵਿੱਚ ਰਾਜ ਅੱਜ ਵੀ ਬਾਦਲਾਂ ਦਾ ਚੱਲ ਰਿਹਾ ਹੈ ਇਹ ਪੰਜਾਬ ਦੇ ਲੋਕ ਕਹਿ ਰਹੇ ਨੇ ਤਾਂ ਮੁੱਖ ਮੰਤਰੀ ਨੂੰ ਅਪੀਲ ਹੈ ਕੋਈ ਵੀ ਬੰਦਾ ਗੈਰ ਕਾਨੂੰਨੀ ਗੱਲ ਕਰਦਾ ਜਾਂ ਗੈਰ ਕਾਨੂੰਨੀ ਕੋਈ ਕੰਮ ਕਰਦਾ ਉਹਨੂੰ ਚੱਕ ਕੇ ਅੰਦਰ ਧੱਕੋ ਚਾਹੇ ਇਹ ਸੁਖਵੀਰ ਸਿੰਘ ਬਾਦਲ ਨੇ ਖੁਦ ਕਿਹਾ ਕਹਿੰਦਾ ਚਾਹੇ ਬੰਦਾ ਪ੍ਰਾਈਵੇਟ ਹੈ ਚਾਹੇ ਬੰਦਾ ਸਰਕਾਰੀ ਹੈ ਪਰ ਇਹ ਤਾਂ ਸਰਕਾਰੀ ਵੀ ਹੈ ਨਹੀਂ ਪ੍ਰਾਈਵੇਟ ਹੀ ਹੈ ਤਾਂ ਇਹਨਾਂ ਨੂੰ ਚੱਕ ਕੇ ਅੰਦਰ ਕਿਉਂ ਨਹੀਂ ਦਿੰਦੀ ਸਰਕਾਰ ਪੰਜਾਬ ਦੇ ਅੰਦਰ ਮਾਹੌਲ ਖਰਾਬ ਹੋ ਰਿਹਾ ਪੰਜਾਬ ਨੂੰ ਬਰਬਾਦ ਕਰਨ ਵਾਲੀ ਪਾਰਟੀ ਹੈ ਅਕਾਲੀ ਦਲ ਔਰ ਇਹਨਾਂ ਦੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਇਹਨਾਂ ਦਾ ਵਿਕਰਮ ਸਿੰਘ ਮਝੂਠੀਆ ਖੁਦ ਵੱਡੇ ਪੱਧਰ ਦੇ ਉੱਤੇ ਮੋਦੀ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਸ ਕਰਕੇ ਅਪੀਲ ਪੰਜਾਬ ਦੇ ਮੁੱਖ ਮੰਤਰੀ ਨੂੰ ਆ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਦੇ ਅੰਦਰ ਧੱਕਣਾ ਚਾਹੀਦਾ ਕਿਉਂਕਿ ਪੰਜਾਬ ਦੀ ਜਨਤਾ ਟਰੈਕਟ ਹੋ ਜਾਂਦੀ ਹੈ ਜਦੋਂ ਕੋਈ ਗੰਦੀ ਸ਼ਰਾਬਲੀ ਦਾ ਯੂਜ਼ ਕਰਦੇ ਨੇ ਕਈ ਲੋਕ ਇਹਨਾਂ ਦੇ फडਕਾਵਿਆਂ ਦੇ ਵਿੱਚ ਆ ਕੇ ਉਸ ਗੱਲ ਨੂੰ ਸੱਚ ਸਮਝਣ ਲੱਗ ਜਾਂਦੇ ਨੇ ਪਰ ਪ੍ਰਸ਼ਾਸਨ ਪੰਜਾਬ ਦਾ ਆਪਣੇ ਪੱਧਰ ਦੇ ਉੱਤੇ ਅਸਲੀਅਤ ਦੇ ਵਿੱਚ ਇਹ ਗੱਲ ਕਰੀਏ ਤਾਂ ਕੰਮ ਕਰ ਰਿਹਾ ਬਹੁਤ ਵੱਡੇ ਐਕਸ਼ਨ ਕਰ ਰਿਹਾ ਇਹਨਾਂ ਨੂੰ ਹੁਣ ਚੜ ਲੱਗ ਰਹੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਵੱਡੇ ਵੱਡੇ ਐਕਸ਼ਨ ਕਰ ਰਿਹਾ ਤੇ ਨਾਲ ਸਾਡੇ ਤੇ ਕਰ ਰਿਹਾ ਇਸ ਕਰਕੇ ਵਾਦ ਚੜ ਗਏ ਨੇ ਵਿਕਰਮ ਸਿੰਘ ਮਜੀਠੀਆ ਦਾ ਕਰਕੇ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀਆਂ ਦੇਣ ਤੇ ਉੱਤਰਿਆ ਜੀ ਤਾਂ ਹੁਣ ਕਹਿੰਦੇ ਜੀ ਸਰਕਾਰ ਕਿਸੇ ਵੇਲੇ ਵੀ ਸੁਖਬੀਰ ਬਾਦਲ ਨੂੰ ਕਿਰਦਾਰ ਕਰ ਸਕਦੇ ਨੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ